ਕਿ ਸੜਕ ਦੇ ਡਿਵਾਈਡਰ ਦੇ ਵਿੱਚ ਪੇੜ ਪੌਦੇ ਲਾਏ ਜਾਂਦੇ ਹਨ। ਤੁਹਾਨੂੰ ਲੱਗਦਾ ਹੋਵੇਗਾ ਕਿ ਉਹ ਖੂਬਸੂਰਤ ਬਣਾਉਣ ਲਈ ਲਾਏ ਜਾਂਦੇ ਹਨ, ਪਰ ਨਹੀਂ, ਇਸ ਦਾ ਕਾਰਨ ਕੋਈ ਹੋਰ ਹੈ। ਉਹ ਤੁਹਾਨੂੰ ਮੈਂ ਦੱਸਾਂਗੀ। ਕੀ ਤੁਹਾਨੂੰ ਪਤਾ ਹੈ ਸੜਕ ਦੇ ਵਿੱਚ ਡਿਵਾਈਡਰ ਤੇ ਪੇੜ ਪੌਦੇ ਕਿਉਂ ਲੱਗੇ ਹੁੰਦੇ ਹਨ? ਨਹੀਂ ਪਤਾ? ਮੈਂ ਦੱਸਦੀ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਹਰਸ਼ ਤੇ ਤੁਸੀਂ ਦੇਖ ਰਹੇ ਹੋ ਹੈਂ। ਸਾਡੇ ਇਸ ਸ਼ੋਅ ਦੇ ਵਿੱਚ ਅਸੀਂ ਤੁਹਾਨੂੰ ਉਹ ਗੱਲਾਂ ਨਾਲ ਰੂਬਰੂ ਕਰਾਉਂਦੇ ਹਨ ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਮੂੰਹ ਚੋਂ ਵੀ ਨਿਕਲ ਆਉਂਦਾ ਹੈ ਹੈਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਸੜਕ ਦੇ ਡਿਵਾਈਡਰ ਦੇ ਵਿੱਚ ਪੇੜ ਪੌਦੇ ਲਾਏ ਜਾਂਦੇ ਹਨ। ਤੁਹਾਨੂੰ ਲੱਗਦਾ ਹੋਵੇਗਾ ਕਿ ਉਹ ਖੂਬਸੂਰਤ ਬਣਾਉਣ ਲਈ ਲਾਏ ਜਾਂਦੇ ਹਨ, ਪਰ ਨਹੀਂ, ਇਸ ਦਾ ਕਾਰਨ ਕੋਈ ਹੋਰ ਹੈ। ਉਹ ਤੁਹਾਨੂੰ ਮੈਂ ਦੱਸਾਂਗੀ। ਕੋਈ ਵੀ ਵੱਡਾ ਰੋਡ ਦੇਖ ਲਓ, ਨੈਸ਼ਨਲ ਹਾਈਵੇ ਦੇਖ ਲਓ, ਉਹਦੇ ਵਿਚਕਾਰ ਡਿਵਾਈਡਰ ਤੇ ਪੇੜ ਪੌਦੇ, ਫੁੱਲ ਬੂਟੇ ਲੱਗੇ ਹੁੰਦੇ ਹਨ। ਉਹਦਾ ਅਸਲ ਕਾਰਨ ਕੀ ਹੈ, ਉਹ ਤੁਹਾਨੂੰ ਮੈਂ ਦੱਸਾਂਗੀ, ਕਿਉਂਕਿ ਮੇਰਾ ਤਾਂ ਕੰਮ ਹੀ ਹੈ ਤੁਹਾਨੂੰ ਕੰਮ ਦੀਆਂ ਗੱਲਾਂ ਦੱਸਣਾ। ਚਲੋ ਜਾਣਦੇ ਹਾਂ ਫਿਰ। ਜਦੋਂ ਅਸੀਂ ਕਿਤੇ ਘੁੰਮਣ ਲਈ ਨਿਕਲਦੇ ਹਾਂ ਤਾਂ ਸੜਕ ਦੇ ਡਿਵਾਈਡਰ ਤੇ ਅਸੀਂ ਦੇਖਦੇ ਹਾਂ ਬਹੁਤ ਸੋਹਣੇ ਸੋਹਣੇ ਫੁੱਲ ਬੂਟੇ ਲੱਗੇ ਹੁੰਦੇ ਹਨ। ਉਹ ਸੜਕ ਨੂੰ ਸੋਹਣਾ ਬਣਾਉਣ ਲਈ ਨਹੀਂ ਹੁੰਦੇ, ਉਹਦਾ ਅਸਲ ਕਾਰਨ ਕੁਝ ਹੋਰ ਹੈ। ਇਹੋ ਜਿਹੇ ਵੱਡੇ ਰੋਡ ਤੇ ਜਦੋਂ ਲੋਕ ਆਪਣੀ ਗੱਡੀਆਂ ਲੈ ਕੇ ਰਾਤ ਨੂੰ ਸਫ਼ਰ ਤੇ ਨਿਕਲਦੇ ਹਨ ਤਾਂ ਡਿਵਾਈਡਰ ਦੇ ਇੱਕ ਪਾਸਿਓਂ ਆ ਰਹੀ ਗੱਡੀਆਂ ਦੀਆਂ ਲਾਈਟਾਂ ਦੂਜੇ ਪਾਸਿਓਂ ਆ ਰਹੇ ਡਰਾਈਵਰ ਦੀ ਅੱਖਾਂ ਵਿੱਚ ਵੱਜਦੀਆਂ ਹਨ, ਜਿਸ ਕਰਕੇ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ। ਪਰ ਡਿਵਾਈਡਰ ਤੇ ਲੱਗੇ ਫੁੱਲ ਬੂਟੇ ਤੇ ਪੇੜ ਪੌਦੇ ਦੋਨੋਂ ਸਾਈਡਾਂ ਤੋਂ ਆ ਰਹੀ ਗੱਡੀਆਂ ਦੀ ਹਾਈ ਬੀਮ ਲਾਈਟਾਂ ਨੂੰ ਰੋਕ ਲੈਂਦੇ ਹਨ ਤੇ ਇਸ ਤਰ੍ਹਾਂ ਰੋਡ ਤੇ ਸਫ਼ਰ ਕਰ ਰਹੇ ਤੇ ਡਰਾਈਵਿੰਗ ਕਰ ਰਹੇ ਬੰਦੇ ਨੂੰ ਕੋਈ ਦਿੱਕਤ ਨਹੀਂ ਹੁੰਦੀ। ਇੱਕ ਗੱਲ ਹੋਰ, ਡਿਵਾਈਡਰ ਦੇ ਵਿਚਕਾਰ ਲੱਗੇ ਫੁੱਲ ਬੂਟਿਆਂ ਦੀ ਸਮੇਂ-ਸਮੇਂ ਤੇ ਕਟਾਈ ਹੋਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਜੋ ਇਹ ਪੇੜ ਪੌਦੇ ਜ਼ਿਆਦਾ ਵੱਡੇ ਨਾ ਹੋਣ। ਜ਼ਿਆਦਾ ਵੱਡੇ ਹੋਣ ਕਰਕੇ ਇਹ ਸੜਕ ਦੇ ਆਲੇ ਦੁਆਲੇ ਫੈਲ ਜਾਂਦੇ ਹਨ ਤੇ ਸੜਕ ਦੇ ਵਿੱਚ ਵਿਘਨ ਵੀ ਪੈਦਾ ਹੋ ਸਕਦਾ ਹੈ। ਹਾਂਜੀ ਜਨਾਬ, ਹੁਣ ਸਮਝੇ ਕਿ ਦੁਨੀਆ ਤੇ ਕੋਈ ਵੀ ਚੀਜ਼ ਹੈ, ਉਸਦੇ ਪਿੱਛੇ ਕੋਈ ਨਾ ਕੋਈ ਲੌਜਿਕ ਜ਼ਰੂਰ ਹੁੰਦਾ ਹੈ। ਵੈਸੇ ਵੀ ਪੇੜ ਪੌਦੇ ਤਾਂ ਸਾਨੂੰ ਹਰ ਜਗ੍ਹਾ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਹਨ, ਕਿਉਂਕਿ ਇਹ ਸਾਨੂੰ ਆਕਸੀਜਨ ਦਿੰਦੇ ਹਨ, ਜਿਹਦੇ ਕਰਕੇ ਅਸੀਂ ਜਿੰਦਾ ਹਾਂ। ਚਲੋ ਹੁਣ ਗਿਆਨ ਦੀਆਂ ਗੱਲਾਂ ਬਹੁਤ ਹੋ ਗਈਆਂ, ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ, ਅਗਲੀ ਵਾਰੀ ਫੇਰ ਮਿਲਾਂਗੇ। ਬਾਏ।